ਰਾਜਪੁਰਾ ਦਾ ਗਗਨ ਚੌਕ ਅੱਜ ਇੱਕ ਵੱਡੇ ਹਾਦਸੇ ਦਾ ਗਵਾ ਬਣਿਆ ਦੋ ਗੱਡੀਆਂ ਬੱਸਾਂ ਇੱਕ ਇੰਡੋ ਕਨੇਡੀਅਨ ਜੋ ਦਿੱਲੀ ਤੋਂ ਅਮਰੀਕਸਰ ਜਾ ਰਹੀ ਸੀ ਅਤੇ ਦੂਜੀ ਸਾਡੀ ਪੀਟੀਆ ਅਤੇ ਦੂਜੀ ਸਾਡੀ ਪੀਆਰਟੀਸੀ ਦੀ ਸਰਕਾਰੀ ਬੱਸ ਜੋ ਪਟਿਆਲਾ ਤੋਂ ਚੰਡੀਗੜ੍ਹ ਜਾ ਰਹੀ ਸੀ ਇਹਨਾਂ ਦੋਹਾਂ ਦੀ ਜ਼ਬਰਦਸਤ ਟੱਕਰ ਹੋ ਗਈ ਟੱਕਰ ਇੰਨੀ ਭਿਆਨਕ ਸੀ ਕਿ ਸਰਕਾਰੀ ਬੱਸ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਚੱਕਨਾ ਚੂਰ ਹੋ ਗਿਆ ਇਸ ਹਾਦਸੇ ਵਿੱਚ 15 ਦੇ ਲਗਭਗ ਮਾਸੂਮ ਸਵਾਰੀਆਂ ਜ਼ਖਮੀ ਹੋਈਆਂ ਪਰ ਸਭ ਤੋਂ ਵੱਧ ਨਾਜ਼ੁਕ ਹਾਲਤ ਹੈ ਸਰਕਾਰੀ ਬੱਸ ਦੇ ਡਰਾਈਵਰ ਤੇ ਕੰਡਕਟਰ ਦੀ ਜਿਨ੍ਹਾਂ ਨੂੰ ਗੰਭੀਰ ਸੱਟਾਂ ਲੱਗੀਆਂ ਹਨ ਮੇਰਾ ਸੰਮੀ ਦੇਵੀ ਜੀ ਪਤਾ ਨਹੀਂ ਮੈਂ ਤੇ ਬੈਠੀ ਹੋਈ ਸੀ ਅੱਖਾਂ ਮੀਚ ਕੇ ਉਦੋਂ ਪਤਾ ਲੱਗੇ ਕਿ ਮੈਨੇ ਚੱਡੇ ਸੀ ਹਾਂ ਜੀ ਥੋੜਾ ਤਾਂ ਘੈਂ ਬੋਤਾ ਬਟੀਆਂ ਲੱਗੀਆਂ ਜੀ ਮੋਢੇ ਤੇ ਲੱਕ ਤੇ ਵੱਜੀ ਹੋਈ ਆ ਬਾ ਦੀ ਮਾ ਸੰਮੀ ਦੇਵੀ ਅਸੀਂ ਪੀਜੀਏ ਚੱਲੇ ਸੀ ਬਿਲਕੁਲ ਦੀਪ ਸਿੰਘ ਜੀ ਕਿਹੜੀ ਗੱਡੀ ਤੇ ਕੰਮ ਕਰਦੇ ਪੀਆਰਡੀ ਚੱਲੀ ਗੱਡੀ ਪੂਜ ਕੰਮ ਕਰਦਾ ਸੀ ਮੈਂ ਕੀ ਲੱਗੇ ਹੋਏ ਤੇ ਜੇ ਕਨੈਕਟਰ ਲੱਗੇ ਹੋਏ ਹਾਂ ਹਾਂ ਸਰ ਜੀ ਕਿਦਾਂ ਹੋਇਆ ਐਕਸੀਡੈਂਟ ਸਰ ਅਸੀਂ ਪਟਿਆਲੇ ਤੋਂ ਆ ਰਹੇ ਸੀ ਚੰਡੀਗੜ੍ਹ ਲਈ ਤੇ ਅੰਡਰਬ੍ਰਿਜੋਂ ਗਿਆ ਆਨੇ ਸੀ ਰਾਜਪੁਰਾ ਸਾਡੀ ਵਾਹਨ ਜਦੋਂ ਗਗਰ ਚੋਂ ਕ੍ਰਾਸ ਕਰਨ ਲੱਗੀ ਨਾ ਅੰਬਾਲਾ ਤੋਂ ਇੰਡੋਗਨੀਲੀ ਵੱਸਾਂ ਜੀ ਓਵਰ ਸਪੀਡ ਨਾਲ ਉਹਦੇ ਨਾਲ ਸਾਡੀ ਟੱਕਰ ਹੋ ਗਈ ਇੱਕਦਮ ਅੱਗੇ ਆ ਗਈ ਇਸ ਕਾਰਨ ਸਵਾਰੀਆਂ ਨੇ ਬਹੁਤ ਹੱਟਾ ਲਗੀਆਂ ਥੋੜੇ ਕਿੰਨੇ ਕੁ ਲੱਗਿਆ ਦਿੱਤਾ ਸਰ ਮੇਰੇ ਸਰ ਅੱਖ ਦੀ ਟੱਕ ਲੱਗੀ ਤੇ ਕੁਝ ਪਸਲੀਆਂ ਜਿਹੀ ਲੱਗੀਆਂ ਉਹ ਤੁਹਾਡੇ ਤੁਹਾਡੇ ਡਰਾਈਵਰ ਸਾਹਿਬ ਡਰਾਈਵਰ ਸਾਹਿਬ ਦੇ ਜੀ ਪਸਲੀਆਂ ਟੁੱਟੀਆਂ ਜੀ ਕੀ ਨਾਮ ਉਹਨਾਂ ਦਾ ਜੀ ਸੱਜੂ ਸਿੰਘ ਜੀ ਉੱਜੀਆਂ ਸੱਟਾਂ ਵੀ ਲੱਗੀਆਂ ਨੇ ਜੀ ਲੱਤ ਦੇ ਵੀ ਸੱਟ ਲੱਗੀਆਂ ਜੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਸਰ ਜੀ ਜਿਹੜੀ ਪ੍ਰਾਈਵੇਟ ਬੱਸਾਂ ਨੇ ਇਹ ਨੱਥ ਪਾਈ ਜਾਵੇ ਓਵਰ ਸਪੀਡ ਨਾਲ ਆਉਂਦੀ ਨੇ ਐਕਸੀਡੈਂਟ ਹੋਣ ਲੱਗੇ ਦੇਖਦੇ ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ ਕਮ ਸੇ ਕਮ 15 ਸਵਾਰੇ ਸੱਟਾਂ ਲੱਗੀਆਂ ਨੇ ਜੀ ਠੀਕ ਸਰ ਮੇਰਾ ਗੁਰਪ੍ਰੀਤ ਸਿੰਘ ਪੇ ਲਿਖਣੀ ਸਰ ਜੀ ਕੀ ਘਟਨਾ ਵਾਪਰੀ ਗੱਡੀ ਕਿੱਦਾਂ ਐਕਸੀਡੈਂਟ ਹੋਇਆ ਸਰ ਗੱਡੀ ਸਾਡੀ ਜਿਹੜੀ ਆਰਟੀ ਆਰਟੀਸੀ ਦੀ ਗੱਡੀ ਆਉਂਦੀ ਸੀ ਇਹ ਦਰੁਹਾਂ ਦੀ ਪਟਿਆਲੇ ਤੋਂ ਬਾਇਆ ਅੰਡਰਬਿਜ ਨੂੰ ਕਿਉਂਕਿ ਦੂਜੇ ਪਾਸੇ ਬਹੁਤ ਜਾਮ ਲੱਗਦਾ ਉਧਰ ਪੁਲ ਬਣਦਾ ਤੇ ਪਿੱਛੇ ਇੱਕ ਗੱਡੀ ਹੋਰ ਸੀ ਬਰਨਾਲਾ ਡਿੱਪੂ ਉਹ ਵੱਡੀ ਟੱਪ ਗਈ ਜਦੋਂ ਇਹ ਬਾਈ ਮੋੜਨ ਲੱਗੇ ਚੰਡੀਗੜ੍ਹ ਨੂੰ ਤਾਂ ਜਿਹੜੀ ਓਵਰ ਸਪੀਡ ਨਾਲ ਔਰਮਟ ਬੱਸ ਆਈ ਇੰਡੋ ਕੈਨੇਡੀਅਨ ਉਹ ਵੀ ਇਹਦੇ ਨਾਲ ਟੱਕਰ ਹੋ ਗਈ ਜਿਹਦੇ ਨਾਲ ਡਰਾਈਵਰ ਸਾਹਿਬ ਦੀ ਪਸਧੀਆਂ ਟੁੱਟ ਗਈਆਂ ਜੀ ਕੀ ਨਾ ਡਰਾਈਵਰ ਦਾ ਡਰਾਈਵਰ ਦਾ ਛੱਜੂ ਸਿੰਘ ਜੀ ਛੱਜੂ ਸਿੰਘ ਦੀ ਸਾਰੀ ਪਸਧੀਆਂ ਟੁੱਟ ਗਈਆਂ ਕਨੈਕਟਰ ਸਾਹਿਬ ਦੇ ਗੁੱਜੀ ਸਟਾਂ ਪੂਰੇ ਟੰਕੇ ਆ ਇਹਨੂੰ ਵੀ ਦੋਹਾਂ ਨੂੰ ਰਜਿੰਦਰਾ ਹਸਪਤਾਲ ਚ ਰੈਫਰ ਕਰਤੀਆਂ ਸਵਾਰੀਆਂ ਦੇ ਬਹੁਤ ਜਾਦਾ ਸੱਟਾਂ ਸਵਾਰੀਆਂ ਕੁਝ ਚੰਡੀਗੜ੍ਹ ਨੂੰ ਰੈਫਰ ਕਰਤੀਆਂ ਜੀ ਕੁਝ ਰਜਿੰਦਰਾ ਕਰਤੀਆਂ ਕੁਝ ਹੋਰ ਅੰਦਰ ਪਈਆਂ ਉਹ ਵੀ ਰੈਫਰ ਕਰਨ ਲੱਗੇ ਜੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਜਿਹੜੀ ਇਹ ਪ੍ਰਾਈਵੇਟ ਬਸਾਂ ਚੱਲਦੀਆਂ ਇਹਨਾਂ ਨੂੰ ਕੋਈ ਨੱਥ ਪਾਈ ਜਾਵੇ ਪਰ ਸਰਕਾਰ ਦਾ ਹਜੇ ਕੋਈ ਵੀ ਕੋਈ ਇਹ ਜਾ ਰੂਪ ਨਹੀਂ ਹੈ ਵੀ ਕੋਈ ਨੱਥ ਜਿਹੜੀ ਪਾਈ ਹੋਣੀ ਚਾਹੀਦੀ ਹੈ ਕਿੰਨਾ ਰਾਤ ਐਕਸੀਡੈਂਟ ਸਵੇਰੇ ਹੋਇਆ ਹੈਗਾ ਇਹਦੇ ਬਾਰੇ ਜਾਣਕਾਰੀ ਉਹ ਕਿੰਨੇ ਕੁ ਤੇ ਆਪਣੇ ਮਰੀਜ਼ ਇੱਥੇ ਆਏ ਹਨ ਕੀ ਇਲਾਜ ਕਰੇ ਦੇਖੋ ਜੀ ਸਾਡੇ ਕੋਲ 12 ਮਰੀਜ਼ ਪਹੁੰਚੇ ਹੋਏ ਨੇ ਠੀਕ ਹੈ ਨਾ ਸਾਡੇ ਰਾਏਪੁਰੇ ਸਾਡੇ ਮੌਕੇ ਤੇ ਡਾਕਟਰ ਸਾਰੇ ਪਹੁੰਚ ਜਾਂਦੇ ਆ ਠੀਕ ਹੈ ਸਾਡੇ ਜਿੱਦਾਂ ਹੁਣ ਆ ਸਮਾਜ ਸੇਵੀ ਸੁਸਤਾਮਾ ਨੇ ਇਹ ਮਿਸਫਲ ਕਮੇਟੀ ਤੋਂ ਨੇ ਸਾਡੇ ਕੰਪਿਊਟਰ ਆਪਰੇਟਰ ਨੇ ਸਾਡੇ ਸਾਰੇ ਵੀਰ ਜੀ ਸਾਡੇ ਮੌਕੇ ਤੇ ਪਹੁੰਚ ਜਾਂਦੇ ਨੇ ਇਲਾਕੇ ਦੇ ਲੋਕ ਇਲਾਕੇ ਦੇ ਲੋਕੀ ਵੀ ਈਵਨ ਸਵੀਪਰ ਵੀ ਡਾਕਟਰ ਵੀ ਹਰ ਤਰ੍ਹਾਂ ਦਾ ਜਿਹੜਾ ਬੰਦਾ ਹੁੰਦਾ ਉਸ ਟਾਈਮ ਮੌਕੇ ਤੇ ਪਹੁੰਚ ਜਾਂਦਾ ਹੈ ਜੀ ਕਰਾ ਠੀਕ ਹੈ ਜਿਸ ਕਰਕੇ ਮਰੀਜ਼ ਜਿਹੜਾ ਪੂਰਾ ਚੰਗੀ ਤਰ੍ਹਾਂ ਮੈਨੇਜ ਹੋ ਜਾਂਦਾ ਹਰ ਮਰੀਜ਼ ਦਾ ਜਿਹੜਾ ਹੈ ਜੀ ਜੋ ਇੱਥੇ ਰੱਖਣ ਨਾਲ ਉਹ ਇੱਥੇ ਰੱਖ ਕੇ ਇਲਾਜ ਕੀਤਾ ਜਾਏਗਾ ਤੇ ਜੋ ਮਰੀਜ਼ ਰੈਫਰ ਕਰਨ ਨਾਲ ਰੈਫਰ ਕੀਤਾ ਜਾਏਗਾ ਕਿੰਨੇ ਕੋ ਆਏ ਹੈਗੇ ਸਾਡੇ ਕੋਲ ਟੋਟਲ 12 ਪੇਸ਼ੈਂਟ ਆਏ ਨੇ ਜੀ 108 ਤੇ ਮੈਂ ਖੁਦ ਇੰਟਰਚੇਂਜਿੰਗ ਵੀ ਆ ਜਸਟ ਮੇਕਿੰਗ ਇਟ ਸ਼ੋਰ ਕਿ ਜੋ ਆਧੁਨਿਕ ਇਕਸਪਟ ਹੋਰ ਵੀ ਆਈ ਹੈ ਅਸੀਂ ਸਿਰਫ ਇਹ ਸ਼ੋਰ ਕਰ ਰਹੇ ਹਾਂ ਕਿ ਹਰ ਮਰੀਜ਼ ਨੂੰ ਜੋ ਟਰੀਟਮੈਂਟ ਮਿਲੇ ਉਹ ਟਾਈਮਲੀ ਮਿਲ ਜਾਵੇ ਕਿਉਂਕਿ ਤੁਹਾਨੂੰ ਪਤਾ ਹੈ ਕਿ ਪਹਿਲਾ ਘੰਟਾ 골ਡਨ ਆਵਰ ਘੰਟਾ ਹੁੰਦਾ ਹੈਗਾ ਠੀਕ ਹੈ ਲੇਕਿਨ ਮੈਨੂੰ ਮਾਨ ਹੈ ਜੀ ਸਾਡੇ ਮੈਂ ਇਹਨਾਂ ਨੂੰ ਕੁਲਦੀਪ ਜੀ ਮਿਲ ਕਮੇਟੀ ਤੋਂ ਮੈਂ ਸਵੇਰੇ 8:00 ਵਜੇ ਫੋਨ ਕੀਤਾ ਕਿ ਪਹੁੰਚੇ ਹੋ ਜੀ ਇਹ ਵੀ ਆ ਗਏ ਕਹਿਣ ਦਾ ਮਤਲਬ ਹੈ ਕਿ ਸਾਡੇ ਡਾਕਟਰਾਂ ਦੇ ਨਾਲ-ਨਾਲ ਸਾਡੇ ਇਲਾਕੇ ਦੇ ਲੋਕ ਬੜੀਆਂ ਸਮਾਜ ਸੇਵੀ ਸਸਤਾਵਾ ਉਹ ਵੀ ਇਹੋ ਜਿਹੇ ਹਾਲਾਤਾਂ 'ਚ ਸਾਡੀ ਬਹੁਤ ਮਦਦ ਕਰਦਿਆਂ ਸਰ ਅਸਲ ਕੀ ਕਹਿਣਾ ਚਾਹਦੇ ਆ ਸਰ ਚੇਅਰਬਾਸ ਫਿਰ ਇਹ ਕਹਿਣਾ ਚਾਹਾਂਗਾ ਕਿ ਕਿਉਂਕਿ ਸਾਡਾ ਜਿਹੜਾ ਸ਼ਹਿਰ ਹੈ ਜੀ ਇਹ ਹਾਈਵੇ ਤੇ ਸਥਿਤ ਹੈਗਾ ਹਾਈਵੇ ਤੇ ਸਥਿਤ ਹੋਣ ਕਰਕੇ ਹਮੇਸ਼ਾ ਇਹ ਸੰਭਾਵਨਾ ਬਣੀ ਰਹਿੰਦੀ ਹੈ ਕਿ ਇੱਥੇ ਕੋਈ ਮਾਫ ਗ੍ਰੈਜਿਟੀ ਆ ਸਕਦੀ ਹੈ ਉਹ ਮੈਂ ਇਹਨਾਂ ਨੂੰ ਕਹਾਂਗਾ ਜ